ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਹੀ ਹੈ ਕਿ ਲੋਕ ਸਭਾ ਚੋਣਾਂ ਆ ਰਹੀਆਂ, ਉਸ ਚੋਣਾਂ ਨੂੰ ਦੇਖਦੇ ਹੋਏ ਅੱਜ ਉਪ ਮੰਡਲ ਮੈਜਿਸਟ੍ਰੇਟ ਸਰਦਾਰ ਗੁਰਮੰਦਰ ਸਿੰਘ ਨੇ ਇੱਕ ਵਿਸ਼ੇਸ਼ ਮੀਟਿੰਗ ਕੀਤੀ ਤੇ ਦੱਸਿਆ ਕਿ ਜਿਹੜੀ ਵੋਟਰ ਹੈ, ਉਹਨੂੰ ਅਵੇਅਰ ਕਰਨ ਲਈ ਵੱਖ-ਵੱਖ ਉਪਰਾਲੇ ਕੀਤੇ ਜਾ ਰਹੇ ਹਨ। ਆਓ ਸੁਣਦੇ ਹਾਂ ਕੀ ਕਹਿੰਦੇ ਨੇ ਸਰਦਾਰ ਗੁਰਮੰਦਰ ਸਿੰਘ ਜੀ।
ਤੁਹਾਨੂੰ ਪਤਾ ਹੀ ਹੈ, ਜਿਸ ਤਰ੍ਹਾਂ ਇਲੈਕਸ਼ਨ ਕਮਿਸ਼ਨ ਵੱਲੋਂ ਜਿਹੜਾ ਗ੍ਰੀਨ ਇਲੈਕਸ਼ਨ ਕਰਾਉਣ ਦਾ ਟੀਚਾ ਦਿੱਤਾ ਗਿਆ, ਸੋ ਉਹਦੇ ਤਹਿਤ ਅਸੀਂ ਸਾਰੇ ਇੰਸਟੀਟਿਊਸ਼ਨ, ਸਾਰੇ ਬਿਜ਼ਨਸਮੈਨ ਜਿੰਨੇ ਵੀ ਹੈ, ਜਿੰਨੇ ਐਨਜੀਓਜ਼ ਹੈ, ਜਿੰਨੇ ਬੈਂਕ ਹੈਗੇ ਆ, ਜਿੰਨੇ ਸਰਕਾਰੀ ਦਫ਼ਤਰ ਹੈ, ਜਿੰਨੇ ਸਕੂਲ ਹੈ, ਤਾਂ ਉਹਨਾਂ ਦੇ ਵਿੱਚ ਅਸੀਂ ਪ੍ਰੋਪਰ ਜਿਹੜਾ ਹੈ ਬੂਟੇ ਲਗਾਉਣ ਸੰਬੰਧੀ ਪ੍ਰੇਰਿਤ ਕਰ ਰਹੇ ਹਾਂ। ਅੱਜ ਸਾਰਿਆਂ ਨਾਲ ਮੀਟਿੰਗਾਂ ਕੀਤੀਆਂ, ਸੋ ਟਾਰਗੇਟ ਦਿੱਤਾ ਗਿਆ ਹਰ ਇੱਕ ਨੂੰ। ਹਰ ਇੱਕ ਜਿਹੜੇ ਬੂਥ 'ਤੇ ਵੀ ਅਸੀਂ 25 25, 30 30 ਪੌਦੇ ਲਗਾਉਣੇ ਆ, ਜਿਨ੍ਹਾਂ ਦੀ ਸਾਂਭ ਸੰਭਾਲ ਵੀ ਕੀਤੀ ਜਾਊਗੀ, ਤਾਂ ਜੋ ਜਿਹੜਾ ਅਸੀਂ ਗ੍ਰੀਨ ਜਿਹੜੀ ਇਲੈਕਸ਼ਨ ਦੇ ਨਾਲ ਨਾਲ ਇੱਕ ਨੋ ਪਲਾਸਟਿਕ ਇਲੈਕਸ਼ਨ ਕਰਵਾਉਣੀ ਹੈ। ਉਹਦੇ ਤਹਿਤ ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬ ਵੱਲੋਂ ਸਖਤ ਹਦਾਇਤਾਂ ਕੀਤੀਆਂ ਗਈਆਂ ਹਨ ਅਤੇ ਅਬਜ਼ਰਵਰ ਸਾਹਿਬ ਵੀ ਇਸ ਨੂੰ ਰਿਵਿਊ ਕਰ ਰਹੇ ਆ ਡੇਲੀ ਦੀ ਐਕਟੀਵਿਟੀ। ਜਿਸ ਤਰ੍ਹਾਂ ਸਵੀਪ ਦੇ ਨਾਲ ਗ੍ਰੀਨ ਜਿਹੜੀਆਂ ਕਲਚਰਲ ਆਈਟਮ ਵੀ ਉੱਥੇ ਹਰ ਇੱਕ ਜਗ੍ਹਾ ਸਕੂਲਾਂ ਦੇ ਵਿੱਚ ਨੁੱਕੜ ਨਾਟਕ ਦੀ ਹਰ ਇੱਕ ਥਾਂ 'ਤੇ ਜਿਹੜੀ ਹੈ, ਜਿੱਥੇ ਪਬਲਿਕ ਇਕੱਠੀ ਹੁੰਦੀ ਹੈ ਸਵੇਰੇ ਸ਼ਾਮ, ਉਹ ਐਕਟੀਵਿਟੀਜ਼ ਕਰਵਾਈਆਂ ਜਾ ਰਹੀਆਂ ਵੇਰੀਅਸ ਥਾਵਾਂ 'ਤੇ। ਕੁਛ ਪਿੰਡਾਂ ਦੇ ਵਿੱਚ ਵੀ ਜਿੱਥੇ ਘੱਟ VOTING ਹੋਈ ਸੀ, ਉਹਨਾਂ ਸਾਰਿਆਂ ਪਿੰਡਾਂ ਦੇ ਵਿੱਚ ਵੀ ਜਿੱਥੇ ਕ੍ਰਿਟੀਕਲ ਹੈਗੇ ਆ ਸਾਡੇ ਬੂਥ, ਉਹਨਾਂ ਦੇ ਅੰਦਰ ਵੀ ਅਸੀਂ ਲੋਕਾਂ ਨੂੰ ਵੱਧ ਤੋਂ ਵੱਧ VOTING ਪ੍ਰੇਰਿਤ ਕਰਨ ਦੇ ਨਾਲ ਨਾਲ ਗ੍ਰੀਨ ਅਤੇ ਜਿਹੜਾ ਪਲਾਸਟਿਕ ਫਰੀ ਇਲੈਕਸ਼ਨ ਕਰਵਾਉਣ ਦੇ ਲਈ ਪ੍ਰੇਰਿਤ ਕਰ ਰਹੇ ਹਾਂ ਲੋਕਾਂ। ਇਹਨਾਂ ਦਾ ਲੋਕਾਂ ਨੂੰ ਜਿਹੜੀ ਅਵੇਅਰਨੈਸ ਦੇ ਲਈ ਅਸੀਂ ਇਹ ਬਣਾ ਰਹੇ ਹਾਂ। ਗ੍ਰੀਨ ਦਾ ਹੈ ਜਿੱਥੇ ਸਾਰਾ ਕੁਝ ਗ੍ਰੀਨ ਹੋਊਗਾ, ਪੌਦੇ ਵੀ ਲਾਏ ਜਾਣਗੇ ਅਤੇ ਲੋਕਾਂ ਨੂੰ ਗ੍ਰੀਨਰੀ ਲਈ ਇੱਕ ਮੋਟੀਵੇਸ਼ਨ ਹੈ। ਅਤੇ ਉਸੇ ਤਰ੍ਹਾਂ ਪਿੰਕ ਬੂਥ ਦੇ ਅੰਦਰ ਅਸੀਂ ਸਾਰਾ ਕੁਝ ਜਿਹੜਾ ਸਟਾਫ ਹੈ, ਉਹ ਵੀ ਪਿੰਕ ਡਰੈਸ ਪਹਿਨ ਕੇ ਬੈਠਦਾ, ਇਕੱਲੀਆਂ ਲੇਡੀਜ਼ ਲੱਗਦੀਆਂ। ਵੱਧ ਤੋਂ ਵੱਧ ਜਿਹੜਾ ਹੈ ਲੇਡੀਜ਼ ਨੂੰ ਉਹਦੇ ਲਈ ਪ੍ਰੇਰਿਤ ਕੀਤਾ ਜਾ ਰਿਹਾ ਕਿ ਆਪੋ ਆਪਣਾ ਜਿਹੜਾ ਵੋਟ ਘਰੇ ਬੈਠਣ ਦੀ ਬਜਾਏ ਉਹਦਾ ਇਸਤੇਮਾਲ ਕਰੋ, ਆਪੋ ਆਪਣੀ ਜਿਹੜੀ ਹੈ ਵੱਧ ਤੋਂ ਵੱਧ VOTING ਕਰੋ, ਤਾਂ ਜੋ ਅਸੀਂ ਇੱਕ ਅੱਛੇ ਦੇਸ਼ ਦੀ ਅੱਛੇ ਜਿਹੜੀ ਚੋਣ ਕਰ ਸਕੀਏ, ਨਾਗਰਿਕਾਂ ਨੂੰ ਜਿਹੜਾ ਹੈ ਅੱਛਾ ਨੇਤਾ ਮਿਲ ਸਕੇ।
ਸਰ, ਪਤਾ ਲੱਗਿਆ ਹੈ ਕਿ ਜਿਸ ਤਰ੍ਹਾਂ ਗ੍ਰੀਨ ਬੂਥ ਬਣਾ ਰਹੇ ਹੋ, ਪਿੰਕ ਬੂਥ ਬਣਾ ਰਹੇ ਹੋ, ਕਹਿੰਦੇ ਡਰੈਸ ਵੀ ਕਹਿੰਦੇ ਉਹ ਗ੍ਰੀਨ ਔਰ ਪਿੰਕ ਹੀ ਹੋਵੇਗੀ, ਉਹ ਕੀ ਕਹਿਣਾ ਚਾਹੁੰਦੇ ਹੋ ਉਹਦੇ ਬਾਰੇ?
ਪਿੰਕ ਗ੍ਰੀਨ ਡਰੈਸ ਨਹੀਂ ਹੋਏਗੀ, ਗ੍ਰੀਨ ਬੂਥ ਬਣਾਏ ਜਾ ਰਹੇ ਆ, ਕੁਝ ਮਾਡਲ ਬੂਥ ਵੀ ਬਣਾਏ ਜਾ ਰਹੇ ਆ, ਜਿਹਦੇ 'ਚ ਬਾਕੀ ਬੂਥਾਂ ਨਾਲੋਂ ਥੋੜ੍ਹਾ ਜਿਹਾ ਕੁਝ ਵੱਖਰਾ ਕੀਤਾ ਜਾਊਗਾ, ਤਾਂ ਜੋ ਲੋਕਾਂ ਨੂੰ ਜਿਹੜਾ ਅਟਰੈਕਸ਼ਨ ਹੋਵੇ, ਲੋਕਾਂ ਨੂੰ ਵੱਧ ਤੋਂ ਵੱਧ ਜਿਹੜੀ ਹੈ ਮੋਟੀਵੇਸ਼ਨ ਹੋਵੇ ਵੀ ਅਸੀਂ ਵੀ ਜਾਈਏ, ਵੋਟ ਪਾਈਏ, ਦੇਖੀਏ ਆਪਾਂ ਆਪਣੀ ਵੋਟ ਦਾ ਜਿਹੜਾ ਇਸਤੇਮਾਲ ਕਰ ਸਕੀਏ।
ਇਸ ਵਾਰ ਅਸੀਂ ਗਰਮੀ ਹੋਣ ਕਰਕੇ ਜਿਹੜਾ ਹਰ ਇੱਕ ਬੂਥ ਦੇ ਉੱਤੇ ਛਬੀਲ ਲਗਾ ਰਹੇ ਹਾਂ, ਜਿਹਦੇ 'ਚ ਵੋਟਰਾਂ ਲਈ ਅਤੇ ਆਮ ਜਿਹੜਾ ਸਟਾਫ ਹੈ ਉਹ ਵੀ ਉਹ ਪਾਣੀ ਜਿਹੜਾ ਠੰਡਾ ਪਾਣੀ ਦੀ ਵਰਤੋਂ ਕਰ ਸਕੂਗਾ। ਉਹਦੇ ਨਾਲ ਨਾਲ ਜਿਹੜੇ ਅਸੀਂ ਆਸ਼ਾ ਵਰਕਰਾਂ ਦੀ ਵੀ ਡਿਊਟੀ ਲਗਾਈ ਹੈ, ਜਿਹੜੇ ਉੱਥੇ ORS ਅਤੇ ਦੂਜੀਆਂ ਬੇਸਿਕ ਮੈਡੀਸਨਜ਼ ਹੈਗੀਆਂ, ਜਿੱਥੇ ਕੋਈ ਕਿਸੇ ਨੂੰ ਇਮੀਡੀਏਟਲੀ ਕੋਈ ਗਰਮੀ ਕਰਕੇ ਦਿੱਕਤ ਆਉਂਦੀ ਹੈ, ਕਿਸੇ ਵੋਟਰ ਨੂੰ ਆਉਂਦੀ ਹੈ, ਤੋ ਉਹ ਵੀ ਉੱਥੇ ਜਿਹੜਾ ਹੈ ਅਵੇਲੇਬਲ ਰਹਿਣਗੇ। BLO ਵੀ ਮੌਕੇ 'ਤੇ ਅਵੇਲੇਬਲ ਰਹੂਗਾ। ਸੋ ਸਾਰੇ ਬੂਥਾਂ 'ਤੇ ਐਤਕੀ ਵੈਬਕਾਸਟਿੰਗ ਵੀ ਕੀਤੀ ਜਾ ਰਹੀ ਹੈ, ਉਹਦੇ ਲਈ ਵੀ ਵੱਖਰੀਆਂ ਵੱਖਰੀਆਂ ਟੀਮਾਂ ਲਗਾਈਆਂ ਗਈਆਂ।
ਅੰਗਹੀਣ ਹੈ ਜਿਹੜੇ ਵਰਿੱਧ ਹੈ, ਉਹਨਾਂ ਖਾਤਰ ਕੀ ਇੰਤਜ਼ਾਮ ਹੈ ਇਲੈਕਸ਼ਨਾਂ ਦੇ?
ਜਿਹੜੇ ਅੰਗਹੀਣ ਹੈ ਜੀ, ਉਹਨਾਂ ਦੀ ਅਸੀਂ ਪਹਿਲਾਂ ਕੰਸੈਂਟ ਵੀ ਲਈ ਹੈ, ਤੋ ਉਹਦੇ ਵਿੱਚੋਂ ਹੋਮ VOTING ਕਰਵਾਈ ਜਾ ਰਹੀ ਹੈ। 85+ ਜਿਹੜੇ ਵੀ ਵੋਟਰ ਹੈਗੇ ਹੈ, ਉਹਨਾਂ ਨੇ ਵੀ ਜਿਨ੍ਹਾਂ ਨੇ ਸਾਨੂੰ ਹੋਮ VOTING ਲਈ ਕੰਸੈਂਟ ਦਿੱਤੀ ਹੈ, ਅਸੀਂ ਉਹਨਾਂ ਦੀ ਉਹ ਹੋਮ VOTING ਕਰਵਾ ਰਹੇ ਹਾਂ। 27 ਅਤੇ 28 ਤਰੀਕ ਨੂੰ 2 ਦਿਨ ਸਾਡੀ ਹੋਮ VOTING ਹੋਊਗੀ, ਘਰ ਘਰ ਜਾ ਕੇ ਅਸੀਂ ਵੋਟਾਂ ਪਾਉਣੀਆਂ।
ਤੇ ਸਰ, ਫਸਟ ਵੋਟਰ ਨੂੰ ਕੀ ਫੈਸਿਲਿਟੀ ਦੇ ਰਹੇ ਹੋ?
ਜਿਹੜੇ ਐਤਕੀ 18 ਸਾਲ ਤੋਂ ਮਤਲਬ ਹੋਣ ਉਪਰੰਤ ਜਿਹੜੇ ਪਹਿਲੀ ਵਾਰੀ ਵੋਟ ਪਾ ਰਹੇ ਆ, ਉਹਨਾਂ ਨੂੰ ਅਸੀਂ ਪੌਦੇ ਦੇ ਕੇ ਸਨਮਾਨਿਤ ਕਰ ਰਹੇ ਹਾਂ, ਦੇ ਨਾਲ ਨਾਲ ਜਿਹੜਾ ਮੋਟੀਵੇਸ਼ਨ ਇੱਕ ਸਰਟੀਫਿਕੇਟ ਵੀ ਦਿੱਤਾ ਜਾਊਗਾ ਕੁਛ ਬੂਥਾਂ 'ਤੇ ਅਸੀਂ।
ਤੇ ਸਰ, ਹੁਣ ਤੱਕ ਜਿਹੜੀਆਂ ਕਿੰਨੇ ਕੁ NGO ਨਾਲ ਤੁਹਾਡੀਆਂ ਮੀਟਿੰਗਾਂ ਹੋ ਚੁੱਕੀਆਂ ਹੈ? ਕਿਹੜੀ ਕਿਹੜੇ NGO ਨਾਲ ਮੀਟਿੰਗ ਹੋਈ ਹੈ ਜੀ?
ਉਹ ਲਾਇਨਜ਼ ਕਲੱਬ ਹੈ, ਜਿਸ ਤਰ੍ਹਾਂ ਜਿੰਨੇ ਵੀ ਕਲੱਬ ਹੈ ਪਿੰਡਾਂ ਦੇ ਵਿੱਚ ਵੀ, ਉਹਨਾਂ ਨਾਲ ਵੀ ਅਸੀਂ ਇੰਟੀਮੇਟ ਕਰਤਾ, ਉਹਨਾਂ ਨੂੰ ਸਾਰਿਆਂ ਨੂੰ ਹਦਾਇਤਾਂ ਜਾਰੀ ਕੀਤੀਆਂ। ਐਵੇਂ ਬੈਂਕਸ ਹੈ, ਬੈਂਕ ਆਪਣੇ ਦਫ਼ਤਰਾਂ ਦੇ ਅੰਦਰ ਵੀ ਉਹ ਜਿਹੜੇ ਹੈ ਗ੍ਰੀਨ ਪਲਾਂਟਸ ਲਗਾਉਣਗੇ, ਜਿਹੜੇ ਇਨਡੋਰ ਪਲਾਂਟਸ ਹੁੰਦੇ ਆ ਉਹਨਾਂ ਦੀ ਉਹ ਲਗਾਉਣਗੇ। ਪਲੱਸ ਜਿਹੜੇ ਉਹਨਾਂ ਕੋਲੋਂ ਕਸਟਮਰ ਆਉਂਦੇ ਆ, ਉਹਨਾਂ ਨੂੰ ਵੀ ਉਹ ਪੌਦੇ ਪ੍ਰੋਵਾਈਡ ਕਰਾਉਣਗੇ, ਤਾਂ ਜੋ ਉਹ ਜਾ ਕੇ ਆਪੋ ਆਪਣਾ ਇੱਕ ਪੌਦਾ ਲਗਾ ਕੇ ਉਹਦੀ ਸਾਂਭ ਸੰਭਾਲ ਕਰਨ।
ਤੇ ਸਰ, ਆਮ ਪਬਲਿਕ ਨੂੰ ਇਹਨਾਂ ਇਲੈਕਸ਼ਨਾਂ ਨੂੰ ਦੇਖਦੇ ਹੋਏ ਕੀ ਅਪੀਲ ਕਰਨੀ ਚਾਹੋਗੇ ਜੀ?
ਮੈਂ ਜਿਹੜੀ ਆਮ ਪਬਲਿਕ ਨੂੰ, ਆਮ ਵੋਟਰਸ ਨੂੰ ਅਪੀਲ ਕਰਦਾ ਕਿ ਵੱਧ ਤੋਂ ਵੱਧ ਜਿਹੜੀ ਅਸੀਂ ਇਸ ਵਾਰ VOTING ਕਰਾਉਣੀ ਹੈ। ਤੋ ਸਾਡਾ ਟੀਚਾ 90% ਦੇ ਕਰੀਬ ਹੈ, ਸਭ ਤੋਂ ਵੱਧ ਜਿਹੜੀ ਹੈ VOTING ਹੋਵੇ ਅਤੇ ਗ੍ਰੀਨ ਜਿਹੜੀ ਹੈ ਇਲੈਕਸ਼ਨ ਕਰਾਈਏ। ਅਤੇ ਮੇਰੀ ਇਹ ਵੀ ਅਪੀਲ ਹੈ ਵੀ ਹਰ ਇੱਕ ਵੋਟਰ ਆਪੋ ਆਪਣਾ ਇੱਕ ਇੱਕ ਬੂਟਾ ਲਗਾ ਕੇ ਉਹਦੀ ਸਾਂਭ ਸੰਭਾਲ ਵੀ ਕਰਨ, ਤਾਂ ਜੋ ਜਿਹੜਾ ਗ੍ਰੀਨ ਹਵਾ ਅਤੇ ਪਾਣੀ ਦੀ ਜਿਹੜੀ ਹੈ ਸਾਂਭ ਸੰਭਾਲ ਲਈ ਇਹਨਾਂ ਨੂੰ ਪ੍ਰੇਰਿਤ ਕਰ ਸਕੀਏ ਅਤੇ ਨੋ ਜਿਹੜੀ ਪਲਾਸਟਿਕ ਦੇ ਵਰਤਣ ਸੰਬੰਧੀ ਇਹਨਾਂ ਨੂੰ ਗੁਰੇਜ਼ ਕੀਤਾ ਜਾਵੇ।
ਤੇ ਸਰ, ਇੱਕ ਹੋਰ ਕੁਐਸਚਨ ਹੈ, ਕਈ ਵਾਰ ਮਾੜੇ ਅਨਸਰ ਇਹੋ ਜਿਹੇ ਆਉਂਦੇ, ਸ਼ਰਾਰਤੀ ਅਨਸਰ ਆ ਜਾਂਦੇ ਆ ਇਲੈਕਸ਼ਨਾਂ ਦੇ ਵਿੱਚ, ਹੁੱਲੜਬਾਜ਼ੀ ਕਰਦੇ ਨੇ, ਉਹਨਾਂ ਲਈ ਕਿਹੋ ਜਿਹੇ ਕਾਨੂੰਨ ਹੈ ਜੀ? ਕੀ ਕਹਿਣਾ ਚਾਹੋਗੇ ਉਹਨਾਂ ਨੂੰ ਵੀ?
ਉਹਦੇ ਲਈ ਸਾਡੇ ਕੋਲੋਂ ਪੁਲਿਸ ਪਾਰਟੀਆਂ ਅਲੱਗ ਲੱਗੀਆਂ ਹੋਈਆਂ, ਉਹਦੇ 'ਚ ਇੱਕ ਇੱਕ DSP ਹੋਣਗੇ, ਕੁਛ ਏਰੀਆ ਦੇ ਅੰਦਰ ਪੈਟਰੋਲਿੰਗ ਲੱਗੂਗੀ, ਇੱਕ ਇੱਕ ਸੈਕਟਰ ਮੈਜਿਸਟਰੇਟ ਲਗਾਇਆ ਗਿਆ, 10-10 ਬੂਥਾਂ 'ਤੇ ਸਾਡਾ ਉਹ ਹੋਏਗਾ, ਨਾਲ ਉਹਦੇ ਪੈਟਰੋਲਿੰਗ ਪਾਰਟੀ ਹੋਊਗੀ। ਸੋ ਇਹੋ ਜਿਹੀ ਹੁੱਲੜਬਾਜ਼ੀ ਬਰਦਾਸ਼ਤ ਨਹੀਂ ਕੀਤੀ ਜਾਊਗੀ, ਉਹਨਾਂ ਨੂੰ ਸਖਤੀ ਨਾਲ ਨਿਬੜਿਆ ਜਾਊਗਾ। ਪ੍ਰੀਵੈਂਟਿਵ ਐਕਸ਼ਨ ਵੀ ਲਏ ਆ, ਜਿਹੜੇ ਜਿਹੜੇ ਮਾੜੇ ਅਨਸਰ ਹੈ ਉਹਨਾਂ ਦੀ 751 107 50 ਦੇ ਅਸੀਂ ਇੱਥੇ ਕਲੰਦਰੇ ਸਾਡੇ ਕੋਲ ਆਏ ਆ ਪੁਲਿਸ ਵੱਲੋਂ। ਸੋ ਜਿਹੜੇ ਏਰੀਏ ਨੂੰ ਇਫੈਕਟ ਵੀ ਕਰਦੇ ਆ, ਉਹਨਾਂ ਏਰੀਆ ਦੇ ਵਿੱਚ ਵੀ ਅਸੀਂ ਮੀਟਿੰਗਾਂ ਕਰਕੇ ਉਹਨਾਂ ਨੂੰ, ਲੋਕਾਂ ਨੂੰ ਵੱਧ ਤੋਂ ਵੱਧ ਇੱਕ ਨਿਡਰ ਹੋ ਕੇ ਆਪਣਾ ਵੋਟ ਦਾ ਇਸਤੇਮਾਲ ਕਰਨ ਲਈ ਅਸੀਂ ਪ੍ਰੇਰਿਤ ਕਰ ਰਹੇ ਹਾਂ।
ਉਹਨਾਂ ਨੇ ਦੱਸਿਆ ਕਿ ਜਿਹੜਾ ਅਸੀਂ ਅਵੇਅਰ ਲੋਕਾਂ ਨੂੰ, ਅਵੇਅਰ ਵੋਟਰਾਂ ਨੂੰ ਅਵੇਅਰ ਕਰਨ ਲਈ ਗ੍ਰੀਨ ਬੂਥ ਬਣਾ ਰਹੇ ਹਾਂ, ਕਈ ਪਿੰਕ ਬੂਥ ਬਣਾ ਰਹੇ ਹਾਂ ਤੇ ਉਹਦੇ ਵਿੱਚ ਗ੍ਰੀਨਰੀ, ਹਰੇਕ ਜਿਹੜਾ ਨਵਾਂ ਵੋਟਰ ਆਏਗਾ ਉਹਨੂੰ ਇੱਕ ਸਰਟੀਫਿਕੇਟ ਤੇ ਨਾਲ ਉਸ ਨੂੰ ਇੱਕ ਪੌਦਾ ਦਿੱਤਾ ਜਾਏਗਾ ਤਾਂ ਕਿ ਆਪਣਾ ਜਿਹੜਾ ਵਾਤਾਵਰਣ ਹੈ ਉਹ ਸ਼ੁੱਧ ਹੋ ਸਕੇ।